ਪ੍ਰੈਸ ਲਾਈ ਕਿਨੇ, ਤੂੰ ਸੱਚ ਦੱਸ।
ਪ੍ਰੈਸ ਉੱਥੇ ਕਰ ਰਹੀ ਸੀ ਜਦੋਂ।
ਤੂੰ ਦੱਸ ਮੈਨੂੰ ਨਾ ਯਾਰ।
ਜੱਸੀ, ਦੱਸ।
ਸੱਚ ਦੱਸ ਤੂੰ, ਸੱਚ ਕਿਉਂ ਦੱਸ ਤੈਨੂੰ?
ਬਚਾਅ ਹੋ ਜੂ ਮਾੜਾ ਮੋਟਾ।
ਦੱਸ, ਸੱਚ ਦੱਸ।
ਮੈंने ਪ੍ਰੈਸ ਨਹੀਂ
ਸੱਚ ਦੱਸ ਯਾਰ, ਤੂੰ ਐਵੇਂ ਮਾਰੀ ਜਾਂਦਾ, ਤੂੰ ਸੱਚ ਦੱਸ।
ਕੀ ਸੱਚ ਦੱਸਾਂ, ਮੈਂ ਲਾਈ ਨਹੀਂ ਹੈਗੀ।
ਫਿਰ ਇਹਨੇ ਲਾਈ ਆ ਪ੍ਰੈਸ, ਕਿਹਨੇ ਲਾਈ ਆ? ਬਾਹਰੋਂ, ਇੱਕ ਮਿੰਟ ਪਹਿਲਾਂ ਮੇਰੇ ਸਾਹਮਣੇ ਬਾਹਰੋਂ ਬੰਦਾ ਪ੍ਰੈਸ ਲਾ ਗਿਆ।
ਸਾਹਿਬ, ਬੱਚਾ ਦੱਸੂ ਆ ਕੇ, ਇੱਕ ਮਿੰਟ ਲਓ ਜੀ, ਆ ਦੇਖੋ ਤੁਸੀਂ, ਬੱਚੇ ਦੇ ਉੱਪਰ ਤਸ਼ੱਦਦ ਹੋ ਰਿਹਾ ਤੇ ਔਰ ਬੱਚੇ ਦੇ ਸਿਰ ਦੇ ਵਿੱਚ ਨਾ ਜੀ, ਆ ਦੇਖੋ, ਉਰੇ ਟੱਕ ਲੱਗਿਆ ਵਾ ਸਿਰ ਦੇ ਵਿੱਚ, ਜਿੱਥੇ ਮੈਂ ਉਂਗਲੀ ਲਾ ਰਿਹਾ ਜੀ। ਇੱਥੋਂ ਖੂਨ, ਬੇਟਾ ਇੱਧਰ ਨੂੰ ਘੁਮਾਓ ਮਾੜਾ ਜਿਹਾ। ਇੱਥੋਂ ਖੂਨ ਵਹਿਆ ਵਾ ਜੀ ਸਾਰਾ, ਕੰਨ ਦੇ ਵਿੱਚੋਂ ਵੀ ਖੂਨ ਆਇਆ ਵਾ ਔਰ ਬੱਚੇ ਦੇ ਪੈਣ ਦਾ ਕੋਈ ਪ੍ਰਬੰਧ ਨਹੀਂ। ਔਰ ਮੈਂ ਦੱਸਣਾ ਚਾਹੁੰਦਾ ਸੰਗਤ ਨੂੰ, ਇਹ ਬੱਚਾ ਇਹਨਾਂ ਦਾ ਨਹੀਂ ਹੈਗਾ। ਇਹ ਕਿਤੋਂ ਲੈ ਕੇ ਆਏ ਨੇ, ਕਿਸੇ ਰਿਸ਼ਤੇਦਾਰ ਦਾ, ਕਿਸੇ ਹੋਰ ਦਾ, ਬਸ ਕੰਮ ਕਰਾਉਣ ਲਈ ਘਰੇ ਝਾੜੂ ਪੋਚਾ, ਇਹ ਜਾਨਵਰਾਂ ਦਾ ਜਿਹੜਾ ਗੰਦ ਇਹ ਬੱਚੇ ਤੋਂ ਚੁਕਾਇਆ ਜਾਂਦਾ। ਅਸੀਂ ਧੰਨਵਾਦੀ ਹਾਂ ਸਰਪੰਚ ਸਾਹਿਬ ਦੇ, ਇਹਨਾਂ ਨੇ ਸਾਡੀ ਪੂਰੀ ਐਨ ਦਲੇਰੀ ਦੇ ਨਾਲ, ਮਦਦ ਨਾਲ, ਸਾਡੀ ਸੇਵਾ, ਸਾਡੇ ਨਾਲ ਖੜੇ ਇਨਸਾਨ। ਦੂਜੀ ਗੱਲ ਆ ਗਈ ਜੀ, ਚਲੋ ਅੱਜ ਵੀ ਇਹ ਬੱਚਾ ਡਰ ਗਿਆ, ਕੋਈ ਗੱਲ ਨਹੀਂ, ਕੱਲ ਨੂੰ ਪ੍ਰਸ਼ਾਸਨ ਪੁੱਛ ਲੂਗਾ ਬੱਚੇ ਨੂੰ ਵੜਿਆ ਕੇ। ਜਦੋਂ ਆਪਾਂ ਉਰੋਂ ਵਗ ਜਾਂਗੇ, ਉਦੋਂ ਦੱਸ ਦੂਗਾ ਬੱਚਾ।
ਚਲੋ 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 ਚਲੋ।
ਚਲੋ ਚਲੋ, ਮੇਰੀ ਕੱਟ ਕੇ ਦਿਖਾ ਦਿਓ।
ਮੈਂ 2 ਦਿਨ ਤੋਂ ਵੀਰੇ, ਉਹਨੂੰ 1 ਸਾਲ ਹੋ ਗਿਆ, 2 ਦਿਨ ਉਹਨੂੰ ਗਲਤੀ ਐਡੀ ਵੱਡੀ ਕੀਤੀ।
ਕੁੰਡਾ ਲਾ ਲਓ ਯਾਰ ਅੰਦਰ ਹੀ। ਚਲੋ, ਆਇਆ। ਇੱਧਰ ਆ।
ਮੈਂ ਉਹਨੂੰ ਕਿਹਾ ਸੀ ਤੈਨੂੰ ਪਤਾ ਲੱਗੇ।
ਇੱਕ ਮਿੰਟ ਜੀ।
ਚਲੋ।
ਇੱਕ ਸਵਾਲ ਹੋਰ ਯਾਦ ਆ ਗਿਆ।
ਹਾਂਜੀ।
ਫੜੀਆਂ ਟੱਕ ਜੇ ਬੋਲ ਗਏ, ਫੜੀ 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 ਫੜੀ।
ਰੋਟੀ ਸਵੇਰੇ ਦਿੰਦੇ ਆ ਤੇ ਜਿਵੇਂ ਆਪਾਂ ਰੋਟੀ ਬਣਾ ਲੈਂਦੇ ਆ, ਦੁਪਹਿਰੇ ਵੀ ਖਾ ਲੈਂਦੇ ਆ, ਸ਼ਾਮ ਨੂੰ।
ਚੱਲ ਅੰਦਰ।
ਵੀਰੇ ਨਹੀਂ।
ਆਇਆ ਬਾਬਾ ਜੀ।
ਕੱਲੀ ਗੱਲ ਪ੍ਰੂਫ।
ਤੁਸੀਂ ਕਰ ਲਿਓ ਵੀਰੇ। ਵੀਰੇ, ਅਸੀਂ ਰੋਟੀ ਜਦੋਂ ਅਸੀਂ ਰੋਟੀ ਘਰੇ ਨਹੀਂ ਬਣਾਉਂਦੇ ਨਾ।
ਤੁਹਾਨੂੰ ਮੈਂ ਦੱਸੂਗਾ। ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ 100% ਮੈਂ ਪੂਰੀ ਜੇਲ੍ਹ ਚ ਕਰਾਵਾਂਗਾ ਤੁਹਾਨੂੰ। ਤੁਹਾਨੂੰ ਵਾਅਦਾ ਰਿਹਾ।
ਕਿਉਂ?
ਤੁਸੀਂ ਬੱਚੇ ਤੇ ਤੁਸੀਂ ਤਸ਼ੱਦਦ ਕਰਦੇ ਹੋ, ਕੁੱਤੇ ਨੂੰ ਕਰਦੇ ਹੋ।
ਵੀਰੇ, ਕਿਉਂ ਤਸ਼ੱਦਦ ਕਰਾਂਗੇ ਅਸੀਂ?
ਤੁਸੀਂ ਚਮਚਮ ਕਰੋ ਕੁੱਤਿਆਂ ਨੂੰ ਪਿਆਰ, ਇੱਕ ਮਾਸੂਮ ਤੇ ਤੁਸੀਂ ਐਡਾ ਤਸ਼ੱਦਦ।
ਵੀਰੇ, ਜਦੋਂ ਅਸੀਂ ਕੁੱਤਿਆਂ ਨੂੰ ਕਰਦੇ ਹਾਂ, ਅਸੀਂ ਬੱਚੇ ਨੂੰ ਕਿਉਂ ਨਹੀਂ ਕਰਾਂਗੇ? ਤੁਸੀਂ ਕਿਉਂ ਨਹੀਂ ਸਮਝਦੇ?
ਮੇਰੇ ਨਾਲ ਹੀ ਆਊਗਾ ਬੱਚਾ। ਇੱਕ ਮਿੰਟ, ਸਰਪੰਚ ਸਾਹਿਬ, ਪੂਰੀ ਖੜੇ ਹੋ, ਬੱਚਾ ਮੇਰੇ ਨਾਲ ਹੀ ਆਊਗਾ। ਚਲੋ ਚਲੋ।
ਬਾਬਾ ਜੀ ਨਾਲ ਆਊਗਾ, ਬਾਬਾ ਜੀ ਨਾਲ।
ਪਹਿਲਾਂ ਦੱਸੋ ਪ੍ਰੈਸ ਕਿਹਨੇ ਲਾਈ ਹੈ?
ਤੁਸੀਂ ਕੋਈ ਉੱਥੇ ਪਤਾ ਤਾਂ ਕਰੋ।
ਪ੍ਰੈਸ ਕਿਹਨੇ ਲਾਈ ਹੈ?
ਵੀਰੇ, ਪ੍ਰੈਸ ਨਹੀਂ ਮੈंने ਲਾਈ ਹੈ।
ਕਿਵੇਂ ਉੜ ਕੇ ਲੱਗੀ ਜੀ?
ਉੜ ਕੇ ਲੱਗੀ ਵੀਰੇ।
ਪ੍ਰੈਸ ਲਾਈ ਕਿਨੇ, ਤੂੰ ਸੱਚ ਦੱਸ।
ਪ੍ਰੈਸ ਉੱਥੇ ਕਰ ਰਹੀ ਸੀ ਜਦੋਂ।
ਤੂੰ ਦੱਸ ਮੈਨੂੰ ਨਾ ਯਾਰ।
ਜੱਸੀ, ਦੱਸ।
ਸੱਚ ਦੱਸ ਤੂੰ, ਸੱਚ ਕਿਉਂ ਦੱਸ ਤੈਨੂੰ?
ਬਚਾਅ ਹੋ ਜੂ ਮਾੜਾ ਮੋਟਾ।
ਦੱਸ, ਸੱਚ ਦੱਸ।
ਮੈंने ਪ੍ਰੈਸ ਨਹੀਂ
ਸੱਚ ਦੱਸ ਯਾਰ, ਤੂੰ ਐਵੇਂ ਮਾਰੀ ਜਾਂਦਾ, ਤੂੰ ਸੱਚ ਦੱਸ।
ਕੀ ਸੱਚ ਦੱਸਾਂ, ਮੈਂ ਲਾਈ ਨਹੀਂ ਹੈਗੀ।
ਫਿਰ ਇਹਨੇ ਲਾਈ ਆ ਪ੍ਰੈਸ, ਕਿਹਨੇ ਲਾਈ ਆ? ਬਾਹਰੋਂ, ਇੱਕ ਮਿੰਟ ਪਹਿਲਾਂ ਮੇਰੇ ਸਾਹਮਣੇ ਬਾਹਰੋਂ ਬੰਦਾ ਪ੍ਰੈਸ ਲਾ ਗਿਆ।
ਸਾਹਿਬ, ਬੱਚਾ ਦੱਸੂ ਆ ਕੇ, ਇੱਕ ਮਿੰਟ ਜੀ। ਔਰ ਇਹ ਬੱਚਾ ਜੀ, ਉਹ ਕਹਿੰਦੇ ਵੀ ਮੈਂ ਖਿੱਚ ਕੇ ਇਹਦੇ ਪ੍ਰੈਸ ਲਾਤੀ ਔਰ ਉਹ ਬਿਨਾਂ ਵਿਆਹ ਤੋਂ ਦੋਨੇ ਜਾਣੇ ਰਹਿੰਦੇ ਨੇ ਜੀ, ਉਹਨਾਂ ਦੀ ਪਰਸਨਲ ਲਾਈਫ ਆ। ਔਰ ਦੇਖੋ ਤੁਸੀਂ ਕਿੰਨੇ ਦਰਿੰਦੇ ਲੋਕ ਸਾਡੇ ਸਮਾਜ 'ਚ ਵਸਦੇ।
ਕੀ ਨਾਮ ਹੈ ਆਪਣਾ?
ਜਸਕਰਨ।
ਕੀ ਗੱਲ ਹੋਈ ਸੀ ਸਾਰੀ ਇਹ?
ਇਹਨਾਂ ਕਿਹਾ ਸੀ ਤੇ ਅਸੀਂ ਨੋਟਰ ਤੇ ਤੈਨੂੰ ਨਹੀਂ ਕੰਮ ਕਰਾਉਂਦੇ। ਕੋਦੇ ਨੇ ਨੋਟਰ ਭੱਜ ਗਿਆ, ਉਦੋਂ ਸਾਡੇ ਕੋਲ ਕੰਮ, ਮੇਰੇ ਤੋਂ ਕੰਮ ਕਰਾਇਆ ਸਾਰਾ। ਫਿਰ ਇਹ ਦਾਸ ਕਰਨ ਜਾਂਦੀ ਸੀ, ਫਿਰ ਇਹਨਾਂ ਨਾਲ ਮੁੰਡਾ ਜੁੜਿਆ ਸੀ ਉਹ।
ਫਿਰ ਉਹ ਵੀ ਕੰਮ ਇਹ ਕਰਦਾ ਸੀ।
ਉਹ ਕੌਣ, ਕੀ ਕੰਮ ਕਰਦੀ ਹੈ ਉਹ ਲੇਡੀ? ਕੌਣ ਹੈ ਉਹ ਔਰਤ?
ਉਹ ਭੰਗੜੇ ਦਾ ਕਰਦੇ ਆ, ਗਰੁੱਪ ਕੀਤਾ ਹੋਇਆ ਆਪਣਾ।
ਉਹ ਤੇ ਇਹਨਾਂ ਦਾ ਨੌਕਰ ਕਦੋਂ ਗਿਆ ਸੀਗਾ?
ਨੌਕਰ ਨੇ ਕਿਹਾ ਮੈਂ ਆਇਆ ਸੀ, ਉਦੋਂ ਹੀ ਭੱਜ ਗਿਆ ਸੀ।
ਅੱਛਾ, ਜਦ ਤੂੰ ਆਇਆ ਸੀ ਉਦੋਂ ਭੱਜ ਗਿਆ ਸੀਗਾ?
ਹਾਂਜੀ।
ਉਹ ਤੋਂ ਬਾਅਦ ਤੂੰ ਸਾਰਾ ਕੰਮ ਕਰਦਾ?
ਨਾ, ਕਦੇ ਮੈਂ ਆਇਆ ਸੀ, ਉਦੋਂ ਨਹੀਂ ਭੱਜਿਆ ਸੀ।
ਇਹ ਮੂੰਹ ਤੇ ਕੀ ਲਗਾਇਆ? ਸੱਟਾਂ ਜਿਹੜੀ ਵੱਜੀ, ਮੂੰਹ ਤੇ ਕੀ ਲੱਗਿਆ?
ਪ੍ਰੈਸ ਹੀ ਲਾਈ ਆ।
ਪ੍ਰੈਸ ਲਾਈ ਹੈ?
ਹਾਂਜੀ।
ਕਿਉਂ ਇਹ ਪ੍ਰੈਸ ਕਿਉਂ ਲਗਾਈ ਉਹਨੇ?
ਪਤਾ ਨਹੀਂ ਕਾਹਤੋਂ, ਕੰਮ ਮੈਂ ਸਾਰਾ ਕਰਦਾ, ਮੈंने ਕਾਹਤੋਂ ਲਾਈ ਸੀ।
ਕਿਹੜੇ ਕਿਹੜੇ ਕੰਮ ਕਰਦਾ ਪੁੱਤ ਤੂੰ?
ਝਾੜੂ ਪੋਚਾ ਕਰਦਾ, ਕੱਪੜੇ ਧੋਂਦਾ 12 ਵਜੇ ਰਾਤ ਨੂੰ।
ਰਾਤ ਨੂੰ?
ਹਾਂਜੀ।
ਤੈਨੂੰ ਕੀ ਕਹਿ ਕੇ ਲੈ ਕੇ ਆਏ ਸੀ? ਹੈਂ?
ਮੈਨੂੰ ਕਹਿੰਦੇ ਸਾਡੇ ਕੋਲ ਨੌਕਰ ਹੈ, ਤੂੰ ਨਾ ਕੰਮ ਕਰੀਂ। ਕਹਿੰਦੇ ਕਰ ਸਾਡਾ ਨੌਕਰ ਭੱਜ ਗਿਆ, ਤੇਰੇ ਤੋਂ ਕੰਮ ਕਰਾਉਣਾ ਸਾਰਾ।
ਅੱਛਾ, ਕਿੰਨੀ ਦੇਰ ਹੋ ਗਈ ਹੈ ਲੈ ਕੇ ਆਏ ਨੂੰ ਤੈਨੂੰ?
ਮੈਨੂੰ ਹੋ ਗਈ ਨਾ 1.5 ਮਹੀਨਾ ਹੋਇਆ ਉਹਨਾਂ ਨੂੰ ਆਏ ਨੂੰ।
ਨਹੀਂ, ਇਹ ਕੀ ਨਾਮ ਹੈ ਆਪਣਾ, ਇਹ ਪੁਲਿਸ ਫਿਰ ਤਾਂ ਇਹਨੇ ਤੇਰੇ ਮੰਮੀ ਡੈਡੀ ਨੂੰ ਨਹੀਂ ਪਤਾ ਗਾ?
ਮੇਰੇ ਡੈਡੀ ਨੂੰ ਪਤਾ ਕਿੱਥੇ ਦਿੱਤਾ ਵਾ। ਉਹ ਕਹਿੰਦਾ ਮੈਂ ਸਾਂਭ ਲੈਂਦਾ, ਮੇਰੇ ਤੋਂ ਦੋ ਮੁੰਡੇ ਹੈਗੇ, ਕੁੜੀ ਮੁੰਡਾ, ਮੈਂ ਇਹਨਾਂ ਨੂੰ ਸਾਂਭ ਲੈਂਦਾ, ਤੁਸੀਂ ਸਾਂਭ ਲਓ। ਉਹ ਕਹਿੰਦਾ ਮੈਂ ਗੱਡੀ ਦੇ ਕੰਮ ਕਰਦਾ ਵਾਂ।
ਤੇਰੇ ਮੰਮੀ ਡੈਡੀ ਨੂੰ ਹੁਣ ਫਿਰ ਖਬਰ ਮਿਲੀ ਇਸ ਪ੍ਰਕਾਰ ਕਿ ਪ੍ਰੈਸ ਲਗਾਈ ਨੂੰ?
ਨਹੀਂ, ਹਲੇ ਮਿਲੀ ਨਹੀਂ ਆ।
ਅੱਛਾ।
ਨੰਬਰ ਨੰਬਰ ਪਤਾ ਹੈ ਤੇਰੇ, ਯਾਦ ਹੈ ਕੁਝ?
ਨਹੀਂ ਜੀ।
ਕਿੱਥੇ ਦਾ ਰਹਿਣ ਵਾਲਾ ਹੈ?
ਮੈਂ ਹਰੀਪੱਤਾਂ ਦਾ।
ਹੈਂ?
ਹਰੀਪੱਤਾਂ ਦਾ।
ਉਹ ਮੈਨੂੰ ਜਾਣਦੇ ਨੇ, ਅੱਜ ਨਹੀਂ ਜਾਣਦੇ।
ਇਹ ਹੁਣ ਇਹ ਤੈਨੂੰ ਕੀ ਕਹਿ ਕੇ ਲਿਆਏ ਸੀ ਇੱਥੇ?
ਕੰਮ ਕਰਕੇ ਲੈ ਕੇ ਆਏ ਸੀ।
ਪੈਸੇ ਪੂਸੇ ਵੀ ਕਿਹਾ ਸੀ ਤੈਨੂੰ ਦਾਂਗੇ?
ਨਹੀਂ ਜੀ।
ਕਿੰਨੀ ਉਮਰ ਹੈ ਤੇਰੀ?
ਪਤਾ ਨਹੀਂ ਕਿੰਨੀ ਸੀ।
ਤੇਰੀ ਉਮਰ ਕਿੰਨੀ ਹੈ?
ਪਤਾ ਨਹੀਂ ਕਿੰਨੀ ਵਾਰੀ।
ਨਹੀਂ, ਉਮਰ ਕਿੰਨੀ ਹੈ ਤੇਰੀ?
ਪਤਾ ਨਹੀਂ ਮੈਨੂੰ ਉਮਰ ਕਿੰਨੀ ਹੈ।
ਤੁਹਾਡੇ ਕੇਸ ਅੜਚਨ ਨਹੀਂ ਆਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਟਿਆਲੇ ਰਿਸ਼ੀ ਕਲੋਨੀ ਦੇ ਵਿੱਚੋਂ ਸਾਨੂੰ ਜਿਹੜੀ ਇੱਕ ਇਨਫੋਰਮੇਸ਼ਨ ਆਉਂਦੀ ਆ ਵੀ ਇੱਕ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ ਘਰ ਦੇ ਵਿੱਚ, ਔਰ ਇਸ ਬੱਚੇ ਤੋਂ ਬਹੁਤ ਜ਼ਿਆਦਾ ਘਰ ਦਾ ਕੰਮ ਕਰਵਾਇਆ ਜਾਂਦਾ ਸੀਗਾ ਜੀ, ਜਿਵੇਂ ਘਰ ਦਾ ਝਾੜੂ ਪੋਚਾ ਅਤੇ ਘਰ ਦੇ ਵਿੱਚ ਕੁਝ ਜਾਨਵਰ ਰੱਖੇ ਸੀ, ਉਹਨਾਂ ਦੀ ਸਾਂਭ ਸੰਭਾਲ ਲਈ ਬੱਚੇ ਨੂੰ ਮਜਬੂਰ ਕੀਤਾ ਜਾਂਦਾ ਸੀ। 10-15 ਕੁੱਤਿਆਂ ਦੇ ਵਿੱਚ ਬੱਚੇ ਨੂੰ ਰੱਖਿਆ ਜਾਂਦਾ ਸੀ। ਕਿਸੇ ਵੇਲੇ ਵੀ ਉਹ ਬੱਚੇ ਦਾ ਵੀ ਨੁਕਸਾਨ ਜਿਹੜਾ ਕਰ ਸਕਦੇ ਸੀ। ਪਰ ਇਹ ਜਿਹੜੇ ਲੇਡੀ ਆ ਜੀ, ਜਿਹੜੀ ਆਪਣਾ ਨਾਮ ਮਨੀ ਦੱਸਦੀ ਆ, ਉਹ ਇਹਦੇ ਜਿਹੜੇ ਓਰੀਜਨਲ ਮਾਤਾ ਨਹੀਂ ਹੈਗੀ ਬੱਚੇ ਦੀ। ਬੱਚੇ ਦੇ ਮਾਂ-ਬਾਪ ਹਜੇ ਲੱਭਣੇ ਬਾਕੀ ਨੇ ਵੀ ਇਹ ਕਿੱਦਾਂ ਇਹਨਾਂ ਕੋਲੇ ਆਇਆ। ਸਾਨੂੰ ਤਾਂ ਇਹ ਲੱਗਦਾ ਵੀ ਇਹ ਕਿਡਨੈਪ ਕਰਕੇ ਲੈ ਕੇ ਆਏ ਨੇ ਜੀ ਬੱਚੇ ਨੂੰ। ਉਸ ਤੋਂ ਬਾਅਦ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਘਰ ਦੇ ਵਿੱਚੋਂ ਜਦੋਂ ਬੱਚਾ ਸਾਨੂੰ ਮਿਲਦਾ, ਉਸ ਬੱਚੇ ਦੇ ਢੂਹੀ ਦੇ ਉੱਪਰ ਲਾਸ਼ਾਂ, ਬੈਲਟਾਂ ਉਹਦੇ ਮਾਰੀਆਂ ਜਾਂਦੀਆਂ ਸੀਗੀਆਂ ਔਰ ਬੱਚੇ ਦੇ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਖੂਨ ਜਿਹੜਾ ਕੰਨ ਦੇ ਵਿੱਚੋਂ ਵੀ ਬੱਚੇ ਦੇ ਖੂਨ ਨਿਕਲਿਆ ਜੀ। ਬੱਚੇ ਦਾ ਨਾਮ ਜਸਕਰਨ ਉਹਨੇ ਦੱਸਿਆ ਜੀ, ਮਾਸੂਮ ਜਿਹੇ ਬੱਚੇ ਨੇ। ਔਰ ਇਹਨਾਂ ਨੇ, ਇਸ ਲੇਡੀ ਨੇ, ਮਨੀ ਨਾਮ ਦੀ ਲੇਡੀ ਨੇ ਬੱਚੇ ਦਾ ਨਾਮ ਜਿਹੜਾ ਲਾਡੀ ਰੱਖਿਆ ਵਾ ਸੀਗਾ ਜੀ। ਔਰ ਬੱਚੇ ਦੇ ਜਿਹੜਾ ਤੁਸੀਂ ਦੇਖੋ, ਇੱਕ ਲੇਡੀ ਦੀ ਕਿੱਥੋਂ ਤੱਕ ਗਿਰ ਚੁੱਕੀ ਹੈ ਇੱਕ ਸਾਡਾ ਅੱਜ ਦਾ ਇਨਸਾਨ, ਵੀ ਗਰਮ ਪ੍ਰੈਸ ਕਰਕੇ ਬੱਚੇ ਦੇ ਮੂੰਹ ਦੇ ਲਾ ਦਿੱਤੀ ਗਈ ਆ। ਇਹ ਚੀਜ਼ ਤੁਸੀਂ ਆਪ ਸਾਰੇ ਭੈਣ ਭਰਾ ਸੋਚ ਕੇ ਦੇਖੋ। ਔਰ ਅਸੀਂ ਬੇਨਤੀ ਕਰਾਂਗੇ ਜੀ ਜਿਹੜੀ ਪ੍ਰਸ਼ਾਸਨ ਦੇ ਅੱਗੇ, ਐਸਐਸਪੀ ਸਾਹਿਬ ਦੇ ਅੱਗੇ ਸਾਡੀ ਇਹ ਬੇਨਤੀ ਆ ਵੀ ਇਸ ਕੇਸ ਨੂੰ ਬੜੇ ਧਿਆਨ ਨਾਲ ਦੇਖਿਆ ਜਾਵੇ, ਇਸ ਦੀ ਜਾਂਚ ਪੜਤਾਲ ਕੀਤੀ ਜਾਵੇ ਵੀ ਕੀ ਇਹ ਤੇ ਮਾਂ-ਬਾਪਾਂ ਨੇ ਤਾਂ ਨਹੀਂ ਬੱਚੇ ਨੂੰ ਵੇਚਿਆ।
ਜਾਂ ਇਹ ਕਿੱਥੋਂ ਖਰੀਦ ਕੇ ਲੈ ਕੇ ਆਏ ਨੇ, ਜਾਂ ਇਹ ਕਿੱਥੋਂ ਕਿਡਨੈਪ ਕਰਕੇ ਲੈ ਕੇ ਆਏ ਨੇ। ਉਸ ਤੋਂ ਬਾਅਦ ਇਸ ਜਿਹੜੀ ਮਨੀ ਨਾਮ ਦੀ, ਮਾਫ ਕਰਨਾ, ਜਿਹੜੀ ਇਹ ਮਨੀ ਸ਼ਰਮਾ ਆਪਣਾ ਨਾਮ ਦੱਸਦੀ ਆ, ਇਸ ਲੇਡੀ ਨੂੰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਤਾਂ ਜੋ ਇਹਨੂੰ ਸਜ਼ਾ ਮਿਲ ਸਕੇ। ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਘਾਣ ਇਸ ਲੇਡੀ ਨੇ ਕੀਤਾ। ਘਰ ਦੇ ਵਿੱਚ ਇੱਕ ਕੈਦ ਕਰਕੇ, ਕਿਡਨੈਪ ਕਰਕੇ ਇੱਕ ਬੱਚੇ ਦੇ ਉੱਪਰ ਤਸ਼ੱਦਦ ਕੀਤਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਤੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਸ ਆਵਾਜ਼ ਨੂੰ ਚੱਕਣ ਲਈ ਅੱਗੇ ਆਏ, ਇਸ ਮਾਸੂਮ ਦੀ ਆਵਾਜ਼ ਨੂੰ ਵੱਡੇ ਪੱਧਰ ਤੇ ਤੁਸੀਂ ਲੈ ਕੇ ਜਾ ਰਹੇ ਹੋ। ਧੰਨਵਾਦ ਮੀਡੀਆ ਦਾ। ਤੇ ਸਾਡੀ ਐਸਐਸਪੀ ਸਾਹਿਬ, ਹੋਰ ਆਫੀਸਰ ਸਾਹਿਬਾਨਾਂ ਦੇ ਅੱਗੇ ਬੇਨਤੀ ਆ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਵੀ ਇਹ ਸਾਡੀ ਬੇਨਤੀ ਨੂੰ ਮੰਨਦੇ ਹੋਏ, ਸੁਣਦੇ ਹੋਏ, ਬੱਚੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਦਰਿੰਦਿਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਜੀ।